ਕਿਸੇ ਨਗਰ ਦੇ ਵਿੱਚ ਇੱਕ ਮਨੁੱਖ ਰਿਹਾ ਕਰਦਾ ਸੀ। ਕਹਿੰਦੇ ਉਹ ਬੜਾ ਜ਼ਿਆਦਾ ਗਰੀਬ ਸੀ, ਪਰ ਉਹਦੇ ਜ਼ਿੰਦਗੀ ਦਾ ਇੱਕ ਅਮਲ ਸੀ ਵੀ ਉਹ ਕਦੇ ਵੀ ਝੂਠ ਨਹੀਂ ਸੀ ਬੋਲਿਆ ਕਰਦਾ। ਲੋਕਾਂ ਨੇ ਅਕਸਰ ਉਹਦਾ ਮਜ਼ਾਕ ਉਡਾਇਆ ਕਰਨਾ ਵੀ ਤੂੰ ਕਦੇ ਕਿਸੇ ਵੀ ਸੱਚ ਹੀ ਬੋਲਦਾ ਰਹਿੰਦਾ, ਤਾਂ ਹੀ ਤਾਂ ਤੂੰ ਜਿਹੜਾ ਤੇਰੇ ਘਰ ਗਰੀਬੀ ਹੈ, ਜੇ ਤੂੰ ਕਦੇ ਕੋਈ ਛਲ ਕਪਟ ਕਰ ਲੇ ਤੇ ਤੇਰੇ ਘਰ ਵੀ ਅੰਨ ਤੇ ਧਨ ਦੇ ਭੰਡਾਰ ਭਰੇ ਰਹਿਣ। ਲੋਕਾਂ ਉਹਨੂੰ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਿਆ ਕਰਨੀਆਂ। ਕਹਿੰਦੇ ਅੱਜ ਜਦੋਂ ਰਾਤ ਨੂੰ ਉਹ ਸੌਣ ਲੱਗਾ ਨਾ, ਤਾਂ ਕਹਿੰਦੇ ਪ੍ਰਸ਼ਾਦਾ ਜਿਹੜਾ ਸੀ ਉਹ ਥੋੜ੍ਹਾ ਹੀ ਖਾਧਾ ਸੀ, ਜਿਸ ਕਰਕੇ ਭੁੱਖ ਕਰਕੇ ਨੀਂਦ ਨਹੀਂ ਸੀ ਆਉਣ ਦੀ। ਘਰ ਦੇ ਬਾਹਰ ਆਉਣ ਆਉਣ ਲਈ ਬਾਹਰ ਆਪਣੇ ਦਰਵਾਜ਼ੇ ਦੇ ਕੋਲ ਜਿਵੇਂ ਖੜ੍ਹਾ ਹੁੰਦਾ ਤੇ ਕਿਸੇ ਦੇ ਨਾ ਬੋਲਣ ਦੀ ਆਵਾਜ਼ ਆਉਂਦੀ ਹੈ। ਦੇਖਦਾ ਵੀ ਰਾਤ ਦੇ ਬਾਰਾਂ ਵਜੇ ਪਏ ਨੇ ਤੇ ਕਿਸੇ ਦੇ ਬੋਲਣ ਦੀ ਆਵਾਜ਼ ਆਉਂਦੀ ਪਈ, ਇਹ ਕਿਸ ਦੀ ਆਵਾਜ਼? ਕਹਿੰਦੇ ਦੂਰੋਂ ਪਤਾ ਲੱਗਦਾ ਪਿਆ ਸੀ ਵੀ ਦੋ ਜਣੇ ਆ, ਪਰ ਉਹਨਾਂ ਦੀ ਆਵਾਜ਼ ਜਿਹੜੀ ਆ ਉਹ ਬਹੁਤ ਜ਼ਿਆਦਾ ਉਹਨੂੰ ਸਪਸ਼ਟ ਨਹੀਂ ਸੀ ਸੁਣਾਈ ਦੇਣ ਦੀ। ਆਪਣੇ ਘਰ ਤੋਂ ਬਾਹਰ ਨਿਕਲਦਾ ਵੀ ਬਾਹਰ ਜਾ ਕੇ ਦੇਖਾਂ ਵੀ ਕਿਹਦੀ ਆਵਾਜ਼ ਹੈ ਤੇ ਕੀ ਗੱਲਾਂ ਕਰਦੇ ਪਏ ਨੇ। ਥੋੜ੍ਹੀ ਜਿਹੀ ਅਗਾਂਹ ਹੁੰਦਾ ਤੇ ਪਤਾ ਲੱਗਦਾ ਵੀ ਨਗਰ ਦੇ ਵਿੱਚ ਨਾ ਪਹਿਲਾਂ ਕੀ ਹੁੰਦੇ ਸੀ ਵੀ ਜਦੋਂ ਰਾਜੇ ਹੁੰਦੇ ਸੀ ਉਦੋਂ ਕੋਤਵਾਲ ਹੁੰਦੇ ਸੀ, ਸਿਪਾਹੀ ਹੁੰਦੇ ਸੀ, ਉਹਨਾਂ ਨੂੰ ਕੋਤਵਾਲ ਕਿਹਾ ਜਾਂਦਾ ਸੀ। ਉਹ ਤੇ ਨਾਲ ਕੋਈ ਇੱਕ ਨੌਜਵਾਨ ਮਨੁੱਖ ਖੜ੍ਹਾ ਹੋਇਆ ਸੀ। ਕਹਿੰਦੇ ਆਪਸ 'ਚ ਗੱਲਾਂ ਕਰਦੇ ਪਏ ਸਨ। ਕੋਤਵਾਲ ਨਾ ਉਹਦੀ ਬਾਂਹ ਫੜ ਕੇ ਤੈਨੂੰ ਕਹਿਣ ਦਿਆ ਸੀ ਵੀ ਤੇਰੀ ਐਡੀ ਕੀ ਮਜਬੂਰੀ ਬਣ ਗਈ ਵੀ ਤੂੰ ਰਾਤ ਨੂੰ ਐਵੇਂ ਚੋਰੀ ਕਰਦਾ ਫਿਰਦਾ। ਉਹ ਕਹਿੰਦਾ ਵੀ ਭਰਾਵਾ ਵੀ ਮੈਂ ਚੋਰੀ ਜਿਹੜੀ ਕੀਤੀ ਹੈ ਨਾ ਮਜਬੂਰੀ ਬਸ ਆ ਕੇ ਕੀਤੀ ਹੈ। ਉਹ ਅੱਗੋਂ ਕੋਤਵਾਲ ਕਹਿੰਦਾ ਵੀ ਜਦੋਂ ਸਾਰੇ ਚੋਰੀ ਕਰਕੇ ਫੜੇ ਜਾਂਦੇ ਨੇ ਨਾ ਐਵੇਂ ਹੀ ਕਹਿੰਦੇ ਨੇ। ਉਹ ਕਹਿੰਦੇ ਨਹੀਂ ਭਰਾਵਾ ਵੀ ਮੈਂ ਸੱਚੀ ਮਜਬੂਰੀ ਵਿੱਚ ਕੀਤੀ। ਕੋਤਵਾਲ ਕਹਿੰਦਾ ਵੀ ਤੇਰੀ ਤੇ ਹਜੇ ਉਮਰ ਹੀ ਨਹੀਂ ਹੈਗੀ ਇਹ ਕੰਮ ਕਰਨ ਦੀ, ਤੂੰ ਤੇ ਹਜੇ ਛੋਟਾ ਏ, ਤੂੰ ਤੇ ਭਵਿੱਖ ਬਣਾ ਸਕਦਾ, ਕਿਹੜੇ ਮਾੜੇ ਕੰਮਾਂ 'ਚ ਪਿਆ ਏ। ਉਹ ਕਹਿੰਦਾ ਭਰਾਵਾ ਵੀ ਮੈਂ ਤੈਨੂੰ ਦੱਸਣਾ ਚਾਹੁੰਦਾ, ਮੈਂ ਇਸੇ ਨਗਰ 'ਚ ਰਹਿੰਦਾ ਵਾਂ, ਮੇਰੀ ਇੱਕ ਮਾਂ ਵੇ, ਅਸੀਂ ਦੋਵੇਂ ਜਣੇ ਇਸ ਨਗਰ 'ਚ ਰਹਿੰਦੇ ਹਾਂ। ਮੈਂ ਰੋਜ਼ ਪੜ੍ਹਨ ਲਈ ਜਾਂਦਾ। ਮੈਂ ਇੱਕ ਉਸ ਸਮੇਂ ਨਾ ਚੌਦਾਂ ਵਿੱਦਿਆ ਕਲਾ ਹੁੰਦੀਆਂ ਸਨ। ਉਹ ਦੱਸਦਾ ਵੀ ਮੈਂ ਸੱਤ ਵਿੱਦਿਆ ਕਲਾ ਸੱਤ ਵਿੱਦਿਆ ਕਲਾ ਸਿੱਖ ਚੁੱਕਿਆ ਵਾਂ। ਮੇਰੀ ਮਾਂ ਨਾ ਲੋਕਾਂ ਦੇ ਘਰ ਭਾਂਡੇ ਮਾਂਜਦੀ ਹੈ, ਉਹਨਾਂ ਦੇ ਕੱਪੜੇ ਧੋਂਦੀ ਹੈ, ਐਵੇਂ ਦੇ ਕੰਮ ਕਰਦੀ ਹੈ, ਕਿਉਂਕਿ ਬਚਪਨ 'ਚ ਹੀ ਮੇਰੇ ਪਿਤਾ ਅਕਾਲ ਚਲਾਣੇ ਕਰ ਗਏ ਸਨ। ਮੇਰੀ ਮਾਂ ਨਹੀਂ ਚਾਹੁੰਦੀ ਵੀ ਮੈਂ ਲੋਕਾਂ ਦੇ ਘਰ ਕੰਮ ਕਰਾਂ, ਇਸ ਲਈ ਮੈਨੂੰ ਵਿੱਦਿਆ ਕਲਾ ਦੇ ਵਿੱਚ ਨਿਪੁੰਨ ਕਰਦੀ ਪਈ ਹੈ। ਉਹਨੇ ਕਿਹਾ ਫਿਰ ਤੂੰ ਐਡੀ ਕੀ ਤੇਰੀ ਜਦੋਂ ਤੈਨੂੰ ਸੱਤ ਵਿੱਦਿਆ ਕਲਾ ਆ ਗਈਆਂ ਨੇ ਤੇ ਫਿਰ ਕਿਉਂ ਚੋਰੀ ਕਰਦਾ ਪਿਆ? ਕਹਿੰਦੇ ਭਰਾਵਾ ਕੁਝ ਦਿਨ ਪਹਿਲਾਂ ਦੀ ਗੱਲ ਹੈ, ਕਹਿੰਦੇ ਅਸੀਂ ਰਾਤ ਨੂੰ ਬੈਠੇ ਹੋਏ ਸੀ, ਸਾਡੇ ਘਰ ਦਾ ਬੂਹਾ ਖੜਕਿਆ। ਅਸੀਂ ਜਾ ਕੇ ਵੇਖਿਆ ਤੇ ਇੱਕ ਬਜ਼ੁਰਗ ਮਾਤਾ ਪਿਤਾ ਬਾਹਰ ਖੜ੍ਹੇ ਸਨ। ਉਹਨਾਂ ਕਿਹਾ ਵੀ ਅਸੀਂ ਫਲਾਣੀ ਥਾਂ 'ਤੇ ਜਾਣਾ, ਰਾਤ ਹੋ ਗਈ ਏ, ਅਸੀਂ ਰਾਤ ਇੱਥੇ ਸਿਰ ਢੱਕਣਾ ਚਾਹੁੰਦੇ ਹਾਂ। ਮੈਂ ਆਪਣੀ ਮਾਂ ਨੂੰ ਆ ਕੇ ਦੱਸਿਆ। ਮੇਰੀ ਮਾਂ ਨੇ ਕਿਹਾ ਵੀ ਰੱਬ ਦਾ ਜਦੋਂ ਕੋਈ ਆਪਣੇ ਘਰ ਆਵੇ ਨਾ, ਉਹ ਰੱਬ ਦਾ ਹੀ ਰੂਪ ਹੁੰਦੇ ਨੇ, ਤੂੰ ਹੱਥ ਜੋੜ ਤੇ ਉਹਨਾਂ ਨੂੰ ਅੰਦਰ ਲੈ ਆ।
ਕਹਿੰਦੇ ਜਿਵੇਂ ਹੀ ਉਹਨਾਂ ਨੂੰ ਅੰਦਰ ਲੈ ਕੇ ਆਇਆ, ਹੱਥ ਮੂੰਹ ਧਵਾਏ ਤੇ ਉਹ ਸਾਡੇ ਮੁਖ ਵੱਲ ਤੱਕਣ ਲੱਗੇ। ਅਸੀਂ ਸਮਝ ਗਏ ਵੀ ਉਹਨਾਂ ਨੂੰ ਭੁੱਖ ਲੱਗੀ। ਹੁਣ ਸਾਡੇ ਘਰ ਜਿੰਨਾ ਆਟਾ ਸੀ, ਅਸੀਂ ਰੋਟੀਆਂ ਬਣਾ ਲਈਆਂ ਸਨ। ਕਹਿੰਦੇ ਸਬਜ਼ੀ ਕੁਝ ਮਾਤਰਾ 'ਚ ਕਦੇ-ਕਦੇ ਸਾਡੇ ਘਰ ਬਣਦੀ ਸੀ। ਕਹਿੰਦੇ ਉਹ ਸਬਜ਼ੀ ਦੇ ਨਾਲ ਉਹਨਾਂ ਨੂੰ ਰੋਟੀਆਂ ਦੇ ਦਿੱਤੀਆਂ। ਹੁਣ ਕੁਝ ਰੋਟੀ ਬਚੀ ਤੇ ਮਾਂ ਤੇ ਪੁੱਤ ਨੇ ਉੱਤੇ ਲੂਣ ਲਾ ਕੇ ਤੇ ਖਾ ਲਿਆ। ਕਹਿੰਦੇ ਰਾਤ ਹੁਣ ਵਾਹਵਾ ਹੋ ਗਈ ਸੀ, ਗੱਲਾਂ ਬਾਤਾਂ ਕੀਤੀਆਂ ਤੇ ਉਹ ਸੋ ਗਏ। ਕਹਿੰਦੇ ਜਦੋਂ ਸਵੇਰ ਹੋਈ, ਮਾਂ ਨੂੰ ਅਕਸਰ ਹੀ ਆਦਤ ਸੀ, ਉਹ ਅੰਮ੍ਰਿਤ ਵੇਲੇ ਉੱਠ ਜਾਇਆ ਕਰਦੀ ਤੇ ਘਰ ਦੇ ਕੰਮ ਨਿਬੇੜ ਕੇ ਤੇ ਲੋਕਾਂ ਦੇ ਘਰ ਕੰਮ ਕਰਨ ਲਈ ਜਾਇਆ ਕਰਦੀ। ਮੇਰੀ ਮਾਂ ਨੇ ਪ੍ਰਸ਼ਾਦਾ ਪਾਣੀ ਬਣਾ ਕੇ ਤੇ ਰੱਖ ਦਿੱਤਾ ਵੀ ਕੁਝ ਸਬਜ਼ੀ ਬਚੀ ਏ, ਇਹ ਸਵੇਰੇ ਖਾ ਲੈਣਗੇ, ਹੁਣ ਇਹਨਾਂ ਨੂੰ ਦੇ ਦਾਂਗੇ। ਕਹਿੰਦੇ ਮੈਂ ਵੀ ਆਪਣੇ ਕੰਮ ਲਈ ਚੱਲਾ ਸੀ। ਇੰਨੇ ਨੇ ਮਾਂ ਨੂੰ ਕਿਹਾ ਵੀ ਉਹਨੂੰ ਉਠਾ। ਜਦੋਂ ਉਠਾਣ ਗਿਆ ਤੇ ਉਹ ਪਤੀ ਪਤਨੀ ਦੋਵੇਂ ਅਕਾਲ ਚਲਾਣੇ ਕਰ ਗਏ ਸਨ। ਛੇਤੀ ਨਾਲ ਮੈਂ ਵੈਦ ਨੂੰ ਬੁਲਾ ਕੇ ਲੈ ਕੇ ਆਇਆ। ਵੈਦ ਨੇ ਦੱਸਿਆ ਵੀ ਇਹ ਤੇ ਸੱਚੀ ਅਕਾਲ ਚਲਾਣੇ ਕਰਕੇ ਨੇ। ਇਹ ਖਬਰ ਨਾ ਪੂਰੇ ਨਗਰ ਵਿੱਚ ਅੱਗ ਦੇ ਵਾਂਗ ਫੈਲ ਗਈ। ਕਹਿੰਦੇ ਹੁਣ ਸਾਰੇ ਜਣੇ ਜਿਹੜੇ ਸਨ ਉਹ ਕਹਿੰਦੇ ਵੀ ਇਹਨਾਂ ਦੀ ਜਿਹੜੇ ਅਕਾਲ ਚਲਾਣੇ ਤੁਹਾਡੇ ਘਰ ਹੋਏ ਨੇ ਤੇ ਤੁਸੀਂ ਹੀ ਕੀਤੇ ਨੇ। ਕਹਿੰਦੇ ਫਿਰ ਉਹ ਸਾਨੂੰ ਨਾ ਰਾਜੇ ਦੇ ਕੋਲ ਲੈ ਕੇ ਜਾਣ ਲੱਗੇ। ਇੰਨੇ ਨੂੰ ਜਿਹੜਾ ਕੋਤਵਾਲ ਸੀ ਸਾਡੇ ਪਾਸੇ ਦਾ, ਉਹਨੇ ਆ ਕੇ ਪੁੱਛਿਆ ਵੀ ਇਹ ਕਦੋਂ ਆਏ ਤੇ ਕੀ ਵਾਪਰਿਆ। ਅਸੀਂ ਕਿਹਾ ਵੀ ਰਾਤ ਨੂੰ ਆਏ ਸਨ ਤੇ ਸਾਡੇ ਘਰ ਬੈਠੇ, ਅਸੀਂ ਇਹਨਾਂ ਨੂੰ ਰਹਿਣ ਲਈ ਥਾਂ ਦਿੱਤੀ ਤੇ ਪ੍ਰਸ਼ਾਦਾ ਪਾਣੀ ਖਵਾਇਆ। ਜਾਂਚ ਕਰਨ ਤੋਂ ਪਤਾ ਲੱਗਾ ਵੀ ਜਿਹੜੀ ਰਾਤ ਸਬਜ਼ੀ ਬਣੀ ਸੀ ਨਾ, ਉਹ 'ਚ ਕਿਤੇ ਛਿਪਕਲੀ ਡਿੱਗੀ ਤੇ ਜ਼ਹਿਰ ਦੇ ਨਾਲ ਹੀ ਅਕਾਲ ਚਲਾਣੇ ਕੀਤੇ ਨੇ। ਵੈਦ ਨੇ ਵੀ ਇਹੀ ਕਿਹਾ ਵੀ ਜ਼ਹਿਰ ਦੇ ਨਾਲ ਅਕਾਲ ਚਲਾਣੇ ਕੀਤੇ ਨੇ। ਸਾਨੂੰ ਮਾਂ ਪੁੱਤ ਨੂੰ ਫੜ ਕੇ ਤੇ ਲੈ ਕੇ ਤੇ ਰਾਜੇ ਦੇ ਕੋਲ ਚਲੇ ਗਏ। ਰਾਜੇ ਨੇ ਫੈਸਲਾ ਸੁਣਾਇਆ ਵੀ ਸਾਡੇ ਘਰ ਉਹਨਾਂ ਦੇ ਜਾਨ ਗਏ ਨੇ, ਭਾਵ ਅਸੀਂ ਹੀ ਉਹਨਾਂ ਦੀ ਜਾਨ ਲਈਏ। ਰਾਜੇ ਨੇ ਸਾਨੂੰ ਫਾਂਸੀ ਦੀ ਸਜ਼ਾ ਸੁਣਾਤੀ। ਕਹਿੰਦੇ ਉੱਥੇ ਰਾਜੇ ਦਾ ਇੱਕ ਮੰਤਰੀ ਬੈਠਾ ਸੀ। ਉਹਨੇ ਖੜਾ ਹੋ ਕੇ ਕਿਹਾ, ਰਾਜਨ, ਇੱਕ ਗੱਲ ਤੇ ਜ਼ੋਰ ਦੇ ਵੀ ਦੇਖ, ਜੋ ਵੀ ਵਾਪਰਿਆ ਉਹ ਇੱਕ ਹਾਦਸਾ ਸੀ, ਇਹਨਾਂ ਜਾਣਬੁੱਝ ਕੇ ਤੇ ਕਿਸੇ ਦੇ ਪ੍ਰਾਣ ਨਹੀਂ ਲਏ। ਦੇਖ ਤੂੰ ਇਹਨਾਂ ਦੀ ਜਿਹੜੀ ਸਜ਼ਾ ਏ ਉਹਦੇ ਵੱਲ ਫੇਰ ਗੌਰ ਕਰ। ਇਹਨਾਂ ਤੇ ਉਹਨੂੰ ਚੰਗੀ ਨੀਤ ਨਾਲ ਘਰ ਰੱਖਿਆ, ਪ੍ਰਸ਼ਾਦਾ ਖਵਾਇਆ, ਪਰ ਕਹਿ ਲੈ ਵੀ ਇਹਨਾਂ ਦੀ ਚੰਗੀ ਕਿਸਮਤ ਸੀ, ਇਹਨਾਂ ਸਬਜ਼ੀ ਨਹੀਂ ਖਾਧੀ, ਇਹਨਾਂ ਦੇ ਕੋਈ ਕਰਮ ਸਨ ਤੇ ਬਚ ਗਏ। ਉਹਨਾਂ ਨੇ ਖਾਧੀ, ਉਹ ਅਕਾਲ ਚਲਾਣੇ ਕਰ ਗਏ। ਇਹਨਾਂ ਦਾ ਭਾਵ ਚੰਗਾ ਸੀ, ਸਿਰ ਢੱਕਣ ਲਈ ਛਾਂ ਦਿੱਤੀ ਤੇ ਪੇਟ ਭਰਨ ਲਈ ਪ੍ਰਸ਼ਾਦਾ ਦਿੱਤਾ। ਤੂੰ ਇੱਕ ਵਾਰੀ ਦੁਬਾਰਾ ਸੋਚ ਕੇ ਨਿਆਂ ਕਰ। ਉਹਨੇ ਕਿਹਾ ਠੀਕ ਹੈ। ਰਾਜਾ ਹੋਰ ਦੋ ਚਾਰ ਮੰਤਰੀਆਂ ਨੂੰ ਬੁਲਾ ਕੇ ਤੇ ਸੋਚ ਵਿਚਾਰ ਕਰਦਾ। ਸਭ ਨੇ ਇਹੀ ਸਿੱਟਾ ਕੱਢਿਆ ਵੀ ਜੋ ਹੋਇਆ ਜਾਣੇ ਅਣਜਾਣੇ 'ਚ ਹੋਇਆ। ਰਾਜਾ ਕਹਿੰਦਾ ਵੀ ਚੱਲ ਜੋ ਹੋਇਆ ਜਾਣੇ ਅਣਜਾਣੇ 'ਚ ਹੋਇਆ, ਪਰ ਇਹਨਾਂ ਨੂੰ ਹੁਣ ਜਿਹੜਾ ਵੀ ਪੂਰੀਆਂ ਸੌ ਸੋਨੇ ਦੀਆਂ ਮੋਹਰਾਂ ਇੱਕ ਮਹੀਨੇ ਦੇ ਅੰਦਰ ਇੱਥੇ ਜਮ੍ਹਾਂ ਕਰਾਉਣੀਆਂ ਪੈਣਗੀਆਂ। ਓਨਾ ਚਿਰ ਇਹਦੀ ਮਾਂ ਇੱਥੇ ਕਾਰਾਗਰ ਦੇ ਵਿੱਚ ਰਹੇਗੀ। ਜਦੋਂ ਸੌ ਸੋਨੇ ਦੀਆਂ ਮੋਹਰਾਂ ਮਹੀਨੇ ਬਾਅਦ ਲੈ ਕੇ ਆ ਜਾਏਗਾ, ਆਪਣੀ ਮਾਂ ਨੂੰ ਲੈ ਕੇ ਜਾ ਸਕਦਾ।
ਕਹਿੰਦੇ ਵੀ ਸਭ ਨੇ ਕਿਹਾ ਵੀ ਚਲੋ ਠੀਕ ਹੈ, ਤੇ ਕਿਹਾ ਵੀ ਜੇ ਸੌ ਸੋਨੇ ਦੀਆਂ ਮੋਹਰਾਂ ਨਾ ਦਿੱਤੀਆਂ ਫਿਰ ਮਾਂ ਪੁੱਤ ਨੂੰ ਫਾਂਸੀ ਤੇ ਚੜ੍ਹਨਾ ਹੀ ਪਵੇਗਾ। ਉਹ ਸਾਰੇ ਜਣੇ ਕਹਿੰਦੇ ਵੀ ਠੀਕ ਹੈ। ਇੰਨਾ ਕਹਿ ਕੇ ਮਾਂ ਨੂੰ ਤੇ ਉੱਥੇ ਕਾਰਾਗਰ 'ਚ ਪਾਤਾ, ਪੁੱਤ ਘਰ ਚਲਾ ਗਿਆ। ਉਹਨੇ ਪੂਰਾ ਕਹਿੰਦਾ ਮੈਂ ਇੱਕ ਮਹੀਨਾ ਬੜੀ ਮਿਹਨਤ ਕੀਤੀ, ਪਰ ਕਹਿੰਦੇ ਵੀ ਮੇਰੇ ਕੋਲ ਤਾਂ ਦਸ ਸੋਨੇ ਦੀਆਂ ਮੋਹਰਾਂ ਵੀ ਨਹੀਂ ਜੁੜ ਸਕੀਆਂ। ਕਹਿੰਦੇ ਅੱਜ ਨਾ ਅੰਤਿਮ ਦਿਨ ਹੈ ਵੀ ਕੱਲ੍ਹ ਮੈਂ ਰਾਜੇ ਦੇ ਦਰਬਾਰ ਜਾਣਾ ਤੇ ਉੱਥੇ ਸੌ ਸੋਨੇ ਦੀਆਂ ਮੋਹਰਾਂ ਦੇਣੀਆਂ ਨੇ, ਪਰ ਮੈਂ ਕੀ ਕਰਦਾ, ਮੈਂ ਕਿੱਥੋਂ ਲਿਆਉਂਦਾ ਸੋਨੇ ਦੀਆਂ ਮੋਹਰਾਂ, ਇਸ ਕਰਕੇ ਮੈਂ ਚੋਰੀ ਕੀਤੀ ਹੈ। ਹੁਣ ਉਹ ਕਹਿੰਦਾ ਵੀ ਅੱਗੋਂ ਕੋਤਵਾਲ ਕਹਿੰਦਾ ਵੀ ਭਰਾਵਾ, ਵੀ ਜੋ ਤੂੰ ਦੱਸਿਆ ਹੈ ਨਾ, ਇਹ ਸੱਚੀ ਸੁਣ ਕੇ ਲੱਗਦਾ ਵੀ ਤੂੰ ਤੂੰ ਮਜਬੂਰੀ ਵਸ ਜੋ ਵੀ ਕੀਤਾ, ਪਰ ਜਿਹੜੀ ਚੋਰੀ ਹੁੰਦੀ ਹੈ ਨਾ, ਇਹ ਸੱਚੀ ਕਰਨਾ ਪਾਪ ਹੈ ਤੇ ਤੇਰੇ ਹੱਥੋਂ ਪਾਪ ਤੇ ਹੋ ਗਿਆ। ਉਹ ਕਹਿੰਦਾ ਵੀ ਤੂੰ ਮੈਨੂੰ ਆਪ ਦੱਸ ਵੀ ਮੈਂ ਆਪਣੀ ਮਾਂ ਨੂੰ ਫਿਰ ਸੂਲੀ ਚੜ੍ਹਨ ਦਾ, ਆਪ ਸੂਲੀ ਚੜ੍ਹ ਜਾ, ਤੈਨੂੰ ਵੀ ਪਤਾ ਮੈਂ ਗਰੀਬ ਹਾਂ ਤੇ ਮੈਂ ਕਿੱਥੋਂ ਸੌ ਸੋਨੇ ਦੀਆਂ ਮੋਹਰਾਂ ਲੈ ਆਉਂਦਾ। ਉਹ ਕਹਿੰਦਾ ਵੀ ਤੂੰ ਗੱਲ ਤੇ ਤੂੰ ਵੀ ਠੀਕ ਕਹਿੰਦਿਆ। ਉਹ ਕਹਿੰਦਾ ਵੀ ਚੱਲ ਐਵੇਂ ਕਰ, ਸੌ ਸੋਨੇ ਦੀਆਂ ਮੋਹਰਾਂ ਤੈਨੂੰ ਚਾਹੀਦੀਆਂ ਨੇ, ਦਸ ਤੇਰੇ ਕੋਲ ਹੈਗੀਆਂ ਨੇ, ਨੱਬੇ ਤੂੰ ਲੈ ਜਾ, ਬਾਕੀ ਜਿੰਨੀਆਂ ਹੈਗੀਆਂ ਨੇ ਉਹ ਮੈਨੂੰ ਦੇ ਜਾ। ਹੁਣ ਇਹ ਖੜਾ ਉਹ ਜਿਹੜਾ ਮਨੁੱਖ ਸੁਣਦਾ ਪਿਆ ਸੀ ਜੋ ਹਮੇਸ਼ਾ ਸੱਚ ਬੋਲਦਾ, ਉਹਨੂੰ ਬੜਾ ਜ਼ਿਆਦਾ ਗੁੱਸਾ ਆਇਆ ਵੀ ਉਹ ਤੇ ਮਜਬੂਰੀ ਵਸ ਸੋਨੇ ਦੀਆਂ ਮੋਹਰਾਂ ਚੋਰੀ ਕਰਕੇ ਲੈ ਕੇ ਜਾਂਦੇ ਆ ਤੇ ਜਿਹੜਾ ਕੋਤਵਾਲ ਹੈ ਉਹ ਤੋਂ ਬਾਕੀ ਦੀਆਂ ਸੋਰਾਂ ਸੋਨੇ ਦੀਆਂ ਮੋਹਰਾਂ ਇਹਨੇ ਰੱਖ ਲਈਆਂ ਨੇ। ਹੁਣ ਇਹ ਵੇਖ ਰਿਸ਼ਵਤ ਲੈ ਕੇ ਤੇ ਉਹਨੂੰ ਛੱਡੀ ਆਉਣ ਦਿਆ ਏ। ਕਹਿੰਦੇ ਰਾਜੇ ਦਾ ਰਾਜ ਕਿਵੇਂ ਦਾ? ਹੁਣ ਉਹਨੇ ਵਿੱਚੋਂ ਨੱਬੇ ਸੋਨੇ ਦੀਆਂ ਮੋਹਰਾਂ ਕੱਢੀਆਂ ਤੇ ਉੱਥੋਂ ਚਲਾ ਗਿਆ। ਹੁਣ ਉਹ ਬਾਕੀ ਦੀਆਂ ਸੋਨੇ ਦੀਆਂ ਮੋਹਰਾਂ ਲੈ ਕੇ ਤੇ ਚਲਾ ਗਿਆ। ਹੁਣ ਨਾ ਉਹਨੂੰ ਇਹ ਸਾਰੀ ਗੱਲ ਪਤਾ ਸੀ, ਪਰ ਸਵੇਰੇ ਹੁਣ ਉਸ ਮਨੁੱਖ ਨੇ, ਉਹ ਬੱਚੇ ਨੇ ਜਾ ਕੇ ਉੱਥੇ ਉਹ ਮੋਹਰਾਂ ਜਮ੍ਹਾਂ ਕਰਾਉਣੀਆਂ ਸਨ ਤੇ ਆਪਣੀ ਮਾਂ ਨੂੰ ਲੈ ਕੇ ਆਉਣਾ ਸੀ। ਕਹਿੰਦੇ ਹੁਣ ਇਹ ਵੀ ਨਾ ਜਿਹੜਾ ਇਹ ਮਨੁੱਖ ਸੀ ਸੱਚ ਬੋਲਣ ਵਾਲਾ, ਇਹ ਸਾਰਿਆਂ 'ਚ ਜਾ ਕੇ ਖੜਾ ਹੋ ਗਿਆ। ਉਹਨੇ ਕਿਹਾ, ਰਾਜਾ ਆ ਲੈ ਸੌ ਸੋਨੇ ਦੀਆਂ ਮੋਹਰਾਂ। ਉਹਨੇ ਉਹਦੀ ਮਾਂ ਨੂੰ ਬੁਲਾਇਆ ਤੇ ਉੱਥੋਂ ਚਲਾ ਗਿਆ। ਹੁਣ ਨਾ ਅਗਲਾ ਦਿਨ ਵਾਪਰਿਆ। ਅਗਲੇ ਦਿਨ ਨਾ ਉਸੇ ਨਗਰ ਦਾ ਇੱਕ ਮਨੁੱਖ ਉੱਥੇ ਆਉਂਦਾ, ਕਹਿੰਦਾ ਰਾਜਾ ਮੈਂ ਨਿਆਂ ਲੈਣ ਆਇਆ ਵਾਂ। ਰਾਜਾ ਕਹਿੰਦਾ ਦੱਸੋ। ਕਹਿੰਦਾ ਰਾਜਾ ਮੈਂ ਤੇਰੇ ਨਗਰ ਦਾ ਇੱਕ ਗਰੀਬ ਮਨੁੱਖ ਹਾਂ, ਪਰ ਮੈਂ ਇੰਨੀ ਮਿਹਨਤ ਕੀਤੀ ਵੀ ਮੈਂ ਅੱਜ ਜੋ ਕਹਿ ਲੈ ਵੀ ਆਪਣੇ ਪੈਰਾਂ ਤੇ ਖੜਾ ਹੋ ਗਿਆ। ਮੈਂ ਨਾ ਆਪਣੇ ਤੀਹ ਸਾਲਾਂ ਦੀ ਜਿਹੜੀ ਪੂੰਜੀ ਸੀ ਉਹ ਇਕੱਠੀ ਕੀਤੀ ਸੀ। ਮੈਂ ਹੌਲੀ ਹੌਲੀ ਰਤਨ ਜਵਾਹਰਾਤ ਇਹਨਾਂ ਨੂੰ ਪਰਖਣ 'ਚ ਬੜਾ ਮਾਹਿਰ ਹੋ ਗਿਆ। ਮੈਂ ਸੋਚਿਆ ਸੀ ਇਸ ਨਗਰ 'ਚ ਆਪਣੀ ਦੁਕਾਨ ਖੋਲ੍ਹਾਂਗਾ ਤੇ ਮੈਂ ਇਹਦੇ ਲਈ ਦੂਸਰੇ ਨਗਰ ਦੇ ਜੌਹਰੀ ਕੋਲ ਗੱਲਬਾਤ ਕਰਨ ਗਿਆ ਸੀ। ਕਹਿੰਦੇ ਪਰ ਰਾਤ ਨੂੰ ਮੇਰੇ ਘਰ ਚੋਰੀ ਹੋਈ ਤੇ ਉਹ ਚੋਰੀ ਦੇ ਕਰਕੇ ਮੇਰਾ ਸਾਰਾ ਕੁਝ ਲੁੱਟਿਆ ਪਸੁੱਟਿਆ ਗਿਆ। ਹੁਣ ਦੱਸ ਮੈਂ ਕੀ ਕਰਾਂ? ਰਾਜੇ ਨੇ ਕੋਤਵਾਲ ਨੂੰ ਸੱਦਿਆ ਵੀ ਤੇਰੇ ਇਲਾਕੇ 'ਚ ਚੋਰੀ ਕਿਵੇਂ ਹੋ ਸਕਦੀ, ਤੂੰ ਰਾਤ ਨੂੰ ਜਾਗਦਾ ਨਹੀਂ ਸੀ ਪਿਆ? ਉਹ ਥੱਲੇ ਮੂੰਹ ਕਰਕੇ ਤੇ ਖੜ੍ਹ ਗਿਆ। ਹੁਣ ਨਾ ਇੰਨੇ ਨੂੰ ਕਹਿੰਦਾ ਵੀ ਰਾਜਾ ਇਹਨੂੰ ਤੂੰ ਗੁੱਸੇ ਹੋਣ ਦੀ ਕੋਈ ਜ਼ਰੂਰਤ ਨਹੀਂ, ਮੈਨੂੰ ਪਤਾ ਹੈ ਚੋਰੀ ਕਿਹਨੇ ਕੀਤੀ। ਰਾਜਾ ਕਹਿੰਦਾ ਫਿਰ ਦੱਸੋ ਕਿਹਨੇ ਕੀਤੀ, ਆਪਾਂ ਹੁਣੇ ਹੀ ਉਹਨੂੰ ਫੜ ਲੈਂਦੇ ਹਾਂ। ਕਹਿੰਦੇ ਰਾਜਾ ਜਿਹੜਾ ਕੱਲ੍ਹ ਆਪਣੀ ਇੱਥੋਂ ਮਾਂ ਨੂੰ ਛੁਡਾ ਕੇ ਲੈ ਕੇ ਗਿਆ ਨਾ, ਚੋਰੀ ਉਹਨੇ ਕੀਤੀ ਹੈ। ਰਾਜਾ ਕਹਿੰਦਾ ਜੇ ਉਹਨੇ ਚੋਰੀ ਕੀਤੀ ਏ ਤੇ ਉਹਨੂੰ ਬੁਲਾ ਕੇ ਲੈ ਕੇ ਆਓ। ਉਹਨੂੰ ਬੁਲਾ ਕੇ ਲੈ ਲਿਆਂਦਾ ਗਿਆ।
ਉਹਨੇ ਕਿਹਾ, ਹਾਂ, ਮੈਂ ਚੋਰੀ ਕੀਤੀ, ਪਰ ਕਹਿੰਦਾ, ਰਾਜਨ, ਮੇਰੀ ਮਜਬੂਰੀ ਸੀ। ਤੁਸੀਂ ਆਪ ਦੱਸੋ, ਮੇਰੇ ਵਰਗਾ ਗਰੀਬ ਮਨੁੱਖ ਇੱਕ ਮਹੀਨੇ ਦੇ ਵਿੱਚ ਸੌ ਸੋਨੇ ਦੀਆਂ ਮੋਹਰਾਂ ਕਿਵੇਂ ਲੈ ਕੇ ਆ ਸਕਦਾ? ਦਸ ਸੋਨੇ ਦੀਆਂ ਮੋਹਰਾਂ ਮੈਂ ਇਕੱਠੀਆਂ ਕਰ ਲਈਆਂ ਸਨ, ਬਾਕੀ ਮੈਂ ਚੋਰੀ ਕਰਕੇ ਤੇ ਅਦਾ ਕੀਤੀਆਂ। ਰਾਜਾ ਕਹਿੰਦਾ ਵੀ ਇਹਦੀ ਮਾਂ ਨੂੰ ਬੁਲਾ ਕੇ ਲੈ ਕੇ ਆਇਆ ਜਾਵੇ ਤੇ ਇਸ ਮਨੁੱਖ ਨੂੰ ਕਾਰਾਗਰ 'ਚ ਸੁੱਟਿਆ ਜਾਵੇ। ਇਹਦੀ ਮਾਂ ਨੂੰ ਕਹੋ ਵੀ ਜਦੋਂ ਇਹ ਮੋਹਰਾਂ ਲਿਆ ਕੇ ਦੇ ਦੇਗੀ ਤੇ ਉਦੋਂ ਇਹਨੂੰ ਜਿਹੜਾ ਉਹ ਇੱਥੋਂ ਛਡਾ ਲੈ ਛਡਾ ਕੇ ਤੇ ਲੈ ਜਾਵੇ। ਹੁਣ ਉਹ ਬੱਚਾ ਸੋਚਦਾ ਹੈ ਵੀ ਸੋਨੇ ਦੀਆਂ ਮੋਹਰਾਂ ਤੇ ਮੈਂ ਇਹਨਾਂ ਨੂੰ ਰਾਜਕੋਸ਼ 'ਚ ਜਮ੍ਹਾਂ ਕਰਾਈਆਂ ਨੇ, ਮੇਰੀ ਮਾਂ ਕਿੱਥੋਂ ਲਿਆ ਕੇ ਦੇਗੀ? ਜੇ ਮੈਂ ਮਹੀਨੇ 'ਚ ਦਸ ਜਮ੍ਹਾਂ ਕੀਤੀਆਂ ਸਨ, ਮਾਂ ਕੋਲ ਤੇ ਪੰਜ ਵੀ ਨਹੀਂ ਹੋਣੀਆਂ ਹੈਗੀਆਂ। ਉਹ ਵਿਚਾਰਾ ਪਰ ਬੋਲਦਾ ਕੁਝ ਨਹੀਂ। ਇੰਨੇ ਨੂੰ ਉਹ ਸੱਚ ਬੋਲਣ ਵਾਲਾ ਮਨੁੱਖ ਕੋਲ ਆ ਜਾਂਦਾ। ਕਹਿੰਦਾ, ਰਾਜਾ, ਤੂੰ ਕੱਲ੍ਹ ਵੀ ਨਿਆਂ ਗਲਤ ਕੀਤਾ ਸੀ, ਉਦੋਂ ਪਹਿਲਾਂ ਵੀ ਨਿਆਂ ਗਲਤ ਕੀਤਾ ਸੀ ਤੇ ਤੂੰ ਅੱਜ ਵੀ ਨਿਆਂ ਗਲਤ ਕਰਦਾ ਪਿਆ। ਰਾਜੇ ਨੂੰ ਇਹ ਗੱਲ ਸੁਣ ਕੇ ਬੜਾ ਗੁੱਸਾ ਆਇਆ, ਪਰ ਰਾਜਾ ਕਹਿੰਦਾ, ਫਿਰ ਤੂੰ ਹੀ ਦੱਸ ਦੇ ਸਹੀ ਨਿਆਂ ਕਿਹੜਾ ਹੁੰਦਾ? ਕਹਿੰਦਾ, ਰਾਜਾ, ਗੱਲ ਸੁਣ, ਜਦੋਂ ਤੂੰ ਉਦੋਂ ਕਿਹਾ ਵੀ ਹਾਂ ਵੀ ਇਹਦੀ ਮਾਂ ਨੂੰ ਇੱਥੇ ਰੱਖ ਲਿਆ ਤੇ ਇਹਨੂੰ ਭੇਜਤਾ, ਤੂੰ ਆਪ ਸੋਚ, ਇੱਕ ਅਠਾਰਾਂ ਵਰ੍ਹਿਆਂ ਤੋਂ ਵੀ ਛੋਟਾ ਬੱਚਾ ਸੌ ਸੋਨੇ ਦੀਆਂ ਮੋਹਰਾਂ ਮਹੀਨੇ 'ਚ ਕਿਵੇਂ ਲੈ ਕੇ ਆਏਗਾ? ਚੱਲ ਮੰਨ ਲੈ ਉਹ ਲੈ ਕੇ ਵੀ ਆ ਗਿਆ, ਤੂੰ ਇਹ ਵੀ ਨਹੀਂ ਪੁੱਛਿਆ ਵੀ ਤੂੰ ਲੈ ਕੇ ਕਿੱਥੋਂ ਆਇਆ। ਰਾਜਾ, ਉਸ ਸਮੇਂ ਜਿਹੜੀ ਛਿਪਕਲੀ ਉਹਦੇ ਵਿੱਚ ਡਿੱਗੀ ਤੇ ਉਹ ਪੱਕ ਗਈ ਤੇ ਉਹਦਾ ਜ਼ਹਿਰ ਉਹਨਾਂ ਦੋਨਾਂ ਨੂੰ ਚੜ੍ਹ ਗਿਆ। ਉਹ ਉਹਨਾਂ ਦੇ ਕਰਮਾਂ ਦੇ ਹਿੱਸੇ ਦਾ ਸੀ, ਕੁਝ ਇਹਨਾਂ ਦੀ ਅਣਗਹਿਲੀ ਕਹਿ ਲੈ, ਪਰ ਰਾਜਾ, ਇਹਨਾਂ ਦੇ ਚੰਗੇ ਲਈ ਕੀਤਾ ਸੀ ਨਾ। ਉਸ ਦਿਨ ਹੀ ਤੇਰਾ ਨਿਆਂ ਗਲਤ ਸੀ। ਜੇ ਤੂੰ ਉਸ ਦਿਨ ਸਹੀ ਕਰਦਾ ਤੇ ਤੂੰ ਇੱਕ ਛੋਟੇ ਜਿਹੇ ਬੱਚੇ ਨੂੰ ਚੋਰੀ ਕਰਨ ਲਈ ਨਾ ਪ੍ਰੇਰਦਾ, ਇੱਕ ਕੋਤਵਾਲ ਨੂੰ ਜਿਹੜਾ ਤੂੰ ਰਿਸ਼ਵਤ ਲੈਣ ਲਈ ਨਾ ਪ੍ਰੇਰਦਾ। ਤੂੰ ਦੋ ਲੋਕਾਂ ਦੀ ਮਾਨਸਿਕਤਾ ਨਾਲ ਖੇਡਿਆ ਤੇ ਇੱਕ ਦੀ ਜਨਮਾਂ ਦੀ ਪੂੰਜੀ ਗਵਾ ਦਿੱਤੀ। ਰਾਜਾ ਕਹਿੰਦਾ ਵੀ ਜੇ ਐਨੀ ਗੱਲ ਏ, ਫਿਰ ਤੂੰ ਦੱਸ ਸਹੀ ਫੈਸਲਾ ਕੀ ਹੈ? ਕਹਿੰਦਾ, ਰਾਜਾ, ਉਸ ਦਿਨ ਜੋ ਵਾਪਰਿਆ ਉਹ ਇੱਕ ਹਾਦਸਾ ਸੀ। ਉਸ ਦਿਨ ਜੋ ਵਾਪਰਿਆ ਉਹਦੇ ਵਿੱਚ ਹੁਣ ਕੁਝ ਨਹੀਂ ਸੀ ਕੀਤਾ ਜਾ ਸਕਦਾ। ਇਹਨਾਂ ਦੋਵਾਂ ਦੀ ਚੰਗੀ ਨੀਤ ਸੀ, ਇਹਨਾਂ ਦੋਨਾਂ ਨੂੰ ਆਜ਼ਾਦ ਕਰ ਦੇ। ਉਹਨੇ ਕਿਹਾ, ਚੱਲ ਠੀਕ ਹੈ, ਇਹਨੂੰ ਆਜ਼ਾਦ ਕੀਤਾ। ਹੁਣ ਉਹ ਤੂੰ ਦੇਖ ਕੋਤਵਾਲ, ਜਿਹਨੂੰ ਕਿਹਾ ਸੀ ਰਿਸ਼ਵਤ ਲਈਏ, ਉਹਨੇ ਉਸ ਦਿਨ ਇਹ ਸਾਰਾ ਕੁਝ ਜੋ ਇਹਨੂੰ ਨੱਬੇ ਮੋਹਰਾਂ ਦੇ ਕੇ ਤੇ ਬਾਕੀ ਦੀਆਂ ਸਾਰੀਆਂ ਗਰੀਬਾਂ 'ਚ ਵੰਡ ਦਿੱਤੀਆਂ ਸਨ। ਉਹਨੇ ਕਿਹਾ ਸੀ ਵੀ ਜੋ ਚੱਲ ਪਾਪ ਹੋ ਗਿਆ, ਹੁਣ ਗਰੀਬਾਂ 'ਚ ਵੰਡ ਦੇਣਾ ਵਾ ਤੇ ਉਹ ਪਾਪ ਦਾ ਬੋਝ ਕੁਝ ਇਹਦੇ ਸਿਰ ਘੱਟ ਹੋ ਜਾਏਗਾ। ਹੁਣ ਦੇਖ, ਉਹਨੇ ਸਾਰੀਆਂ ਮੋਹਰਾਂ ਤੈਨੂੰ ਇੱਥੇ ਲਿਆ ਕੇ ਜਮ੍ਹਾਂ ਕਰਾਈਆਂ ਸਨ। ਹੁਣ ਜੋ ਮੋਹਰਾਂ ਨੇ ਉਹ ਹੁਣ ਤੂੰ ਇਹਨੂੰ ਅਦਾ ਕਰ ਦੇ ਜਿੰਨੀਆਂ ਇਹਦੀਆਂ ਮੋਹਰਾਂ ਸਨ। ਉਹ ਜੋ ਦੋਨੋਂ ਅਕਾਲ ਚਲਾਣੇ ਕੀਤੇ, ਉਹਨਾਂ ਦੇ ਛੋਟੇ-ਛੋਟੇ ਬੱਚੇ ਆ, ਉਹਨਾਂ ਦੇ ਲਈ ਤੂੰ ਆਰਥਿਕ ਸਹਾਇਤਾ ਦੇ। ਰਾਜੇ ਨੇ ਜਦੋਂ ਇਹ ਸੁਣਿਆ ਤੇ ਰਾਜਾ ਪ੍ਰਸੰਨ ਹੋ ਗਿਆ। ਰਾਜਾ ਕਹਿੰਦਾ, ਮੈਂ ਤਾਂ ਹੁਣ ਤੱਕ ਹਰ ਇੱਕ ਜੋ ਵੀ ਗਲਤੀ ਕਰਦਾ ਸੀ ਉਹ ਸਭ ਦੀ ਇੱਕ ਹੀ ਸਜ਼ਾ ਦੇਈ ਜਾਣ ਦਿਆ ਸੀ। ਹੁਣ ਮੈਨੂੰ ਸਮਝ ਆ ਗਿਆ ਕਿ ਹਰ ਇੱਕ ਗਲਤੀ ਦੀ ਇੱਕ ਸਜ਼ਾ ਨਹੀਂ ਹੁੰਦੀ, ਹਰ ਇੱਕ ਗਲਤੀ ਕਿਤੇ ਜਾਣੇ ਅਣਜਾਣੇ ਵਿੱਚ ਹੋ ਜਾਂਦੀ। ਉਹਨੇ ਕਿਹਾ ਵੀ ਅੱਜ ਤੋਂ ਮੈਂ ਤੈਨੂੰ ਵੀ ਤੂੰ ਹਮੇਸ਼ਾ ਸੱਚ ਬੋਲਦਾ ਨਾ, ਤੇ ਇਹਦੇ ਸਦਕਾ ਮੈਂ ਤੈਨੂੰ ਆਪਣਾ ਨਿਆਂ ਕਰਨ ਵਾਲਾ ਨਾਲ ਰੱਖਦਾ। ਉਹਨੇ ਆਪਣੇ ਨਾਲ ਸਿੰਘਾਸਨ ਲਗਵਾਇਆ ਤੇ ਉਹਨੂੰ ਨਾਲ ਬਿਠਾ ਲਿਆ। ਰਾਜੇ ਨੇ ਕਿਹਾ ਵੀ ਤੂੰ ਹਮੇਸ਼ਾ ਸੱਚ ਬੋਲਦਾ ਸੀ, ਲੋਕ ਤੇਰਾ ਮਜ਼ਾਕ ਉਡਾਉਂਦੇ ਸੀ, ਪਰ ਤੇਰੇ ਸੱਚ ਨੇ ਤੇਰੀ ਕਦਰ ਪਾ ਦਿੱਤੀ ਤੇ ਉਹਨੂੰ ਸਿੰਘਾਸਨ ਤੇ ਬਿਠਾ ਦਿੱਤਾ।
ਇਸ ਤੋਂ ਸੰਗਤ ਜੀ ਆਪਾਂ ਨੂੰ ਇਹੀ ਸਿੱਖਣ ਨੂੰ ਮਿਲਦਾ ਕਿ ਮਨੁੱਖ ਦੀ ਇਮਾਨਦਾਰੀ ਨਾਲ ਕੀਤੀ ਕਿਰਤ ਦੀ ਵੀ ਹਮੇਸ਼ਾ ਪੁਖਤ ਪੈਂਦੀ ਹੈ। ਮਨੁੱਖ ਦੇ ਬੋਲ ਮੂੰਹੋਂ ਬੋਲਿਆ ਸੱਚ ਵੀ ਹਮੇਸ਼ਾ ਉਹਦੀ ਕਦਰ ਪਾਉਂਦਾ। ਮਨੁੱਖ ਦੇ ਬੋ- ਮੂੰਹੋਂ ਬੋਲੇ ਮਿੱਠੇ ਬੋਲ ਉਹਦੀ ਹਮੇਸ਼ਾ ਕਦਰ ਪਾਉਂਦੇ ਨੇ। ਮਨੁੱਖ ਦੇ ਚੰਗੇ ਗੁਣ ਉਹਨੂੰ ਕਿਤੇ ਨਾ ਕਿਤੇ ਇੱਜ਼ਤ, ਮਾਨ ਸਨਮਾਨ ਤੇ ਬਰਕਤ ਦਿਵਾਉਂਦੇ ਹੀ ਦਿਵਾਉਂਦੇ ਨੇ। ਇਸ ਲਈ ਸਿਆਣੇ ਕਹਿੰਦੇ ਸੀ, ਹਮੇਸ਼ਾ ਚੰਗਾ ਕੰਮ ਕਰੋ, ਚੰਗੇ ਦਾ ਚੰਗਾ ਹੀ ਹੁੰਦਾ ਤੇ ਮਾੜੇ ਨਾਲ ਮਾੜਾ ਹੀ ਵਾਪਰਦਾ। ਇਸ ਲਈ ਸੰਗਤ ਜੀ ਹਮੇਸ਼ਾ ਚੰਗਾ ਕਰੋ। ਸੰਗਤ ਜੀ, ਜੇਕਰ ਤੁਹਾਨੂੰ ਇਸ ਵੀਡੀਓ ਤੋਂ ਕੁਝ ਚੰਗਾ ਸਿੱਖਣ ਨੂੰ ਮਿਲਿਆ, ਜਿਸ ਦਾ ਭਲਾ ਚਾਹੁੰਦੇ ਹੋ, ਉਹਦੇ ਨਾਲ ਇਹ ਵੀਡੀਓ ਜ਼ਰੂਰ ਸਾਂਝੀ ਕਰਿਓ। ਸੰਗਤ ਜੀ, ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਵੀ ਲਗਵਾਓ ਤੇ ਆਪਣੀ ਰਸਨਾ ਨਾਲ ਵੀ ਬੋਲ ਕੇ ਰਸਨਾ ਵੀ ਪਵਿੱਤਰ ਕਰੋ। ਸੰਗਤ ਜੀ, ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।